ਅੱਜ ਆਪਾਂ ਗੁਰਤੇਜ ਬਾਈ ਦੇ ਘਰੇ ਆਏ ਹੋਏ ਆ। ਜਿਹੜੀ ਸੰਗਤ ਖੜੀ ਆ, ਇਹ ਇੱਕ ਦੁੱਖ ਦੇ ਵਿੱਚ ਆਈ ਹੋਈ ਆ। ਦੁੱਖ ਦੇ ਵਿੱਚ ਕਿਵੇਂ ਆਈ ਹੋਈ ਆ ਕਿ ਜਿਹੜੇ ਪਰਿਵਾਰ ਦੀਆਂ ਅੱਜ ਜਿਹੜੀਆਂ ਬਹੁਤ ਵੱਡਾ ਨੁਕਸਾਨ ਹੋਇਆ, ਜਿਹੜੀਆਂ ਕਿ ਮੱਝਾਂ ਸੀ ਪਰਿਵਾਰ ਦੀਆਂ, ਸਾਰੀਆਂ ਸੂਣ ਵਾਲੀਆਂ ਮੱਝਾਂ ਸੀ। ਬਾਕੀ ਮੇਰੇ ਨਾਲ ਸਾਰਾ ਭਾਈਚਾਰਾ ਖੜਾ ਗਾ, ਆਪਾਂ ਜਾਣਕਾਰੀ ਵੀ ਲਵਾਂਗੇ। ਤੇ ਤੁਹਾਡੇ ਲਈ ਇੱਕ ਰਹਿਮ ਦੀ ਬੇਨਤੀ ਇਹ ਆ ਕਿ ਵੀ ਜਦੋਂ ਜ਼ਿਮੀਂਦਾਰ ਭਰਾ ਨਾਲ ਕੋਈ ਵੀ ਐਦਾਂ ਦਾ ਹਾਦਸਾ ਹੋ ਜਾਂਦਾ, ਉਦੋਂ ਇੱਕ ਦਿਲ ਵੀ ਮਰਨ ਦਿਹਾੜੇ ਹੋ ਜਾਂਦਾ। ਤਾਂ ਬਾਕੀ ਮੇਰੇ ਨਾਲ ਸੰਗਤ ਖੜੀ ਆ। ਆਪਾਂ ਖਿਆਲੀ ਚਹਿਲਾਂਵਾਲੀ ਪਿੰਡ ਆ ਜੀ, ਇਹ ਝਨੀਰ ਦੇ ਨੇੜੇ ਪੈ ਜਾਂਦਾ, ਜ਼ਿਲ੍ਹਾ ਮਾਨਸਾ ਪੈ ਜਾਂਦਾ, ਹਲਕਾ ਸਰਦੂਲਗੜ੍ਹ ਦੇ ਵਿੱਚ ਪੈ ਜਾਂਦਾ। ਤਾਂ ਸਾਰੀ ਸੰਗਤ ਨੂੰ ਬਾਈ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਈ, ਕੀ ਪਰਿਵਾਰ ਨਾਲ ਹਾਦਸਾ ਹੋਇਆ ਸੀਗਾ?
ਸਭ ਤੋਂ ਵੱਡੀ ਗੱਲ ਹੈ ਬਈ, ਸਾਡੇ ਇਹ ਜਾਨਵਰ ਜਿਹੜੇ ਇਹ ਪੁੱਤਾਂ ਵਾਂਗੂ ਪਾਲੇ ਜਾਂਦੇ ਨੇ।
ਥੋੜਾ ਜਿਹਾ ਨੇੜੇ ਆ ਜਾ।
ਇਹ ਕੀ ਹੋਇਆ ਕਿ ਸ਼ਾਮ ਨੂੰ 4 ਕੁ ਵਜੇ, ਸ਼ਾਮ ਨੂੰ 4 ਕੁ ਵਜੇ ਇਹ ਹਾਦਸਾ ਵਾਪਰਿਆ।
ਠੀਕ ਹੈ ਬਾਈ। ਅੱਛਾ ਬਾਈ।
ਸ਼ਾਮ ਨੂੰ 4 ਕੁ ਵਜੇ ਇੱਕ ਮੈਂਸ ਜਦੋਂ ਡਿੱਗ ਪਈ ਤੇ ਉਸ ਤੋਂ ਬਾਅਦ ਡਾਕਟਰ ਨੂੰ ਫੋਨ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ ਬਾਈ।
ਜਦੋਂ ਡਾਕਟਰ ਦੇ ਆਉਂਦੇ ਆਉਂਦੇ ਜਦੋਂ ਡਾਕਟਰ ਆ ਕੇ ਖੜਿਆ, ਦੂਜੀ ਡਿੱਗ ਪਈ, ਫਿਰ ਤੀਜੀ ਡਿੱਗ ਪਈ।
ਬਾਈ
ਇੱਕੋ ਲਖਤ ਵੀ ਕੋਈ ਕਿਸੇ ਨਾਲ ਕੁਦਰਤ ਦਾ ਕਹਿਰ ਲਾ ਲਓ ਜਾਂ ਕੋਈ ਪਸ਼ੂ ਨੇ ਕੁਝ ਖਾ ਲਿਆ ਜਾਂ ਕੁਝ ਵੀ ਕਰ ਲਿਆ, ਉਹ ਹੁਣ ਡਾਕਟਰੀ ਮੈਡੀਕਲ ਰਿਪੋਰਟ ਦੇ ਵਿੱਚ ਸਾਬਤ ਹੁੰਦਾ ਨਹੀਂ।
ਇੱਕ ਲੋੜਵੰਦ ਪਰਿਵਾਰ ਸੀ ਬਾਈ, ਜਿਹੜੀ ਗੱਲ ਆ ਨਾ,
ਸਭ ਤੋਂ ਵੱਡੀ ਗੱਲ ਹੈ ਬਾਈ, ਜਿਹੜੇ ਇਹ ਪਸ਼ੂ ਨੇ, ਸਭ ਤੋਂ ਪਹਿਲਾਂ ਤਾਂ ਇਹ ਲੋਕ ਰੱਖਣੋਂ ਹਟ ਗਏ।
ਰੱਖਣੋਂ ਹਟ ਗਏ ਬਾਈ,
ਦੂਜੀ ਗੱਲ ਹੈ ਵੀ ਜਿਹੜੇ ਬੰਦੇ ਰੱਖਦੇ ਨੇ, ਉਹਨਾਂ ਤੇ ਜਦੋਂ ਇਹੋ ਜਿਹਾ ਭਾਣਾ ਵਾਪਰ ਜਾਂਦਾ, ਫਿਰ ਇਹ ਪਸ਼ੂ ਰਹਿਣੇ ਕਿੱਥੋਂ ਨੇ?
ਰਹਿਣੇ ਕਿੱਥੋਂ ਆ,
ਇਹ ਕੇਵਲ ਇਹ ਕੋਈ ਵੱਡੇ ਕਾਰੋਬਾਰ ਚਲਾਉਣ ਵਾਸਤੇ ਮੈਸਾਂ ਰੱਖੀਆਂ ਨਹੀਂ ਜਾਂਦੀਆਂ, ਕੇਵਲ ਤੇ ਕੇਵਲ ਆਪਣਾ ਚੁੱਲ੍ਹਾ ਚਲਾਉਣ ਵਾਸਤੇ ਇਹ ਜਿਹੜੀਆਂ ਮੈਸਾਂ ਇਹ ਰੱਖੀਆਂ ਜਾਂਦੀਆਂ ਨੇ।
ਬਾਈ ਆ ਫੜੀ ਮੈਂ ਜਾਣਦਾ। ਰੱਖੀਆਂ ਜਾਂਦੀਆਂ ਨੇ।
ਕਿਉਂਕਿ ਜੇ ਆਪਣੀਆਂ ਇਹ ਘਰੇ ਦੁੱਧ ਦਿੰਦੀਆਂ ਤਾਂ ਇਹਨਾਂ ਨਾਲ ਆਪਾਂ ਕੋਈ ਡੇਅਰੀ 'ਚ ਪਾ ਕੇ ਕੋਈ ਆਪਣਾ ਰੁਜ਼ਗਾਰ, ਆਪਣਾ ਚੁੱਲ੍ਹਾ, ਅਸਲ ਕਹਿੰਦੇ ਵੀ ਸਾਡੀਆਂ ਮਾਤਾ ਭੈਣਾਂ ਇਹ ਸਾਡਾ ਚੁੱਲ੍ਹਾ ਚਲਾਉਂਦੀਆਂ, ਇਹ ਮੈਸਾਂ ਸਾਡੀਆਂ।
ਚੁੱਲ੍ਹਾ ਚਲਾਉਂਦੇ।
ਉਸ ਤੋਂ ਬਾਅਦ ਜਦੋਂ
ਤੇ ਬਾਈ ਦਾ ਇੱਕ ਕਹਿਣਾ ਸੀਗੀ ਵੀ ਜਿਹੜਾ ਮੱਝਾਂ ਨੇ ਮਾਲ ਪਸ਼ੂ, ਜਦੋਂ ਆਪਾਂ ਖੇਤੀ ਕਰਦੇ ਆ, ਇੱਕ ਖੇਤੀ ਦੇ ਨਾਲ ਜਿਹੜਾ ਤੋਰੀ ਫੁਲਕਾ ਆਪਣਾ ਬਣਦਾ, ਉਹ ਕਈ ਭਰਾ ਮਜ਼ਦੂਰ ਕੀ ਕਰਦੇ ਨੇ ਵੀ ਆਪਾਂ ਮੱਝਾਂ ਦੇ ਨਾਲ ਹੀ ਸਿਸਟਮ ਨਿਰਭਰ ਹੁੰਨੇ ਆ। ਪਰ ਅੱਜ ਦਾ ਜਿਹੜਾ ਪਰਿਵਾਰ ਦੀਆਂ ਭਾਣਾ ਵਾਪਰਿਆ ਵੀ ਮੱਝਾਂ ਜਿਹੜੀਆਂ ਸਾਰੀਆਂ ਦਾ ਨੁਕਸਾਨ ਹੋ ਗਿਆ। ਬਾਈ ਮੱਝਾਂ ਉਹ ਸੂਣ ਵਾਲੀਆਂ ਸੀ ਹਨਾ?
ਬਿਲਕੁਲ ਤਿੰਨੇ ਹੀ ਸੂਣ ਦੋ ਇਲਾਜ ਦੌਰਾਨ ਬਚ ਗਈਆਂ ਜੀ ਤੇ ਤਿੰਨ ਦੀ ਮੌਤ ਹੋ ਗਈ।
ਤਿੰਨੇ ਸੂਣ ਵਾਲੀਆਂ ਸੀਗੀਆਂ ਤੇ ਅੱਛਾ, ਤਿੰਨ ਦੀ ਮੌਤ ਹੋ ਗਈ। ਤੇ ਕਹਿਣ ਦਾ ਭਾਵ ਵੀ ਇੱਥੋਂ ਆਸ ਸੀ ਹਨਾ, ਜਿਹੜਾ ਦੇਣ ਲੈਣ ਹੁੰਦਾ ਵੀ ਆਪਾਂ ਮੱਝਾਂ ਵੇਚ ਕੇ ਜਾਂ ਕੋਈ ਕਾਰੋਬਾਰ ਆਪਾਂ ਖੜਾ ਕਰਾਂਗੇ ਮੱਝਾਂ ਦੇ ਸਿੰਗ ਨਾਲ, ਬਾਈ ਉਹ ਸਾਰੀਆਂ ਮੰਨ ਕੇ ਚਲੋ ਮਰ ਗਈਆਂ। ਅੱਛਾ
ਹਾਂ, ਦੋ ਬਚ ਰਹੀਆਂ ਕੱਟੀਆਂ, ਝੋਟੀ ਦੋ, ਇੱਕ ਕੱਟੀ ਬਚ ਰਹੀ ਜੀ, ਇੱਕ ਝੋਟੀ, ਤਿੰਨ ਦੀ ਮੌਤ ਹੋ ਗਈ ਮੌਕੇ ਤੇ।
ਠੀਕ ਹੈ। ਤੇ ਭਰਾ ਕੋਲੇ ਕਹਿੰਦੇ ਵੀ ਜਿਹੜੀ ਪੈਲੀ ਸੀ ਉਹ ਵੀ ਥੋੜੀ ਜਿਹੀ ਸੇਲ ਹੋਈ ਆ ਇਸੇ ਹਾਦਸਿਆਂ ਦੇ ਵਿੱਚ ਹੀ। ਇੱਕ ਰਹਿਮ ਦੀ ਅਪੀਲ ਕਰਦੇ ਆ ਵੀ ਜਿੰਨੀ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋ ਸਕਦੀ ਆ ਮੇਰੇ ਸਾਰੇ ਭਰਾਵਾਂ ਤੱਕ, ਉਹਨਾਂ ਤੱਕ ਪਹੁੰਚਾਓ, ਤਾਂ ਜੋ ਆਪਾਂ ਆਪਣੇ ਖਜ਼ਾਨਿਆਂ ਦੇ ਵਿੱਚੋਂ ਇਸ ਪਰਿਵਾਰ ਦੇ ਨਾਲ ਖੜੀਏ ਆਪਾਂ, ਕਿਉਂਕਿ ਖੜਨਾ ਆਪਣਾ ਫਰਜ਼ ਆ। ਮੈਂ ਸਾਰੇ ਸਮੁੱਚੇ ਨਗਰ ਦਾ ਵੀ ਧੰਨਵਾਦ ਕਰਦਾ ਜਿਹੜਾ ਪਰਿਵਾਰਾਂ ਨਾਲ ਹਾਦਸਾ ਹੋਇਆ ਤੇ ਨਾਲ ਦੀ ਨਾਲ ਹੀ ਹਨਾ ਵੀ ਸੰਗਤਾਂ ਨੇ ਪੈਸਾ ਜੋ ਵੀ ਆਪਣੇ ਖਜ਼ਾਨਿਆਂ ਦੇ ਵਿੱਚੋਂ 500 ਹਜ਼ਾਰ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਰਿਵਾਰ ਦਾ ਇੱਕ ਆਪਾਂ ਦਿਲ ਟੁੱਟਣ ਤੋਂ ਬਚਾਉਣਾ ਵੀ ਆਪਾਂ ਨੂੰ ਲੱਗੇ ਪਰਿਵਾਰ ਨਾਲ, ਜਿਹੜਾ ਪਰਿਵਾਰ ਨਾਲ ਹਾਦਸਾ ਹੋਇਆ ਆਪਾਂ ਉਹਨਾਂ ਨਾਲ ਖੜਨਾ। ਬਾਈ ਤੁਸੀਂ ਕਾਪੀ ਚੱਕ ਰੱਖੀ ਆ ਵੀ ਪਰਿਵਾਰ ਵੀ ਸਾਥ ਦੇਈ ਜਾਂਦਾ ਹਨਾ ਪਿੰਡ ਬਾਈ?
ਬਿਲਕੁਲ ਜੀ ਬਿਲਕੁਲ, ਪਿੰਡ ਨੇ ਪੂਰਾ ਸਾਥ ਦਿੱਤਾ ਜੀ। ਪਹਿਲਾਂ ਇੱਕ ਗੱਲ ਹੋ ਗਈ ਜੀ, ਪਹਿਲਾਂ ਗੜੇਮਾਰੀ ਹੋ ਗਈ ਸੀਗੀ, 3-4 ਕਿੱਲੇ ਕਣਕ ਸੀ, ਪਹਿਲਾਂ ਗੜੇਮਾਰੀ ਦੇ ਵਿੱਚ ਆ ਗਈ, ਗੜੇਮਾਰੀ ਕਣਕ ਮਰ ਗਈ।
ਸਾਥ ਦਿੱਤਾ ਬਾਈ। ਠੀਕ ਹੈ ਵੀਰੇ। ਠੀਕ ਹੈ ਜੀ।
ਹੁਣ ਦੁਬਾਰੇ ਜਦੋਂ ਮੰਨ ਲਓ ਵੀ ਫਸਲ ਪਸ਼ੂਆਂ ਦੀ ਹੋ ਗਈ, ਇਹ ਤਿੰਨ ਪਸ਼ੂ ਇੱਕਦਮ 4-5 ਲੱਖ ਰੁਪਏ ਦਾ ਨੁਕਸਾਨ ਹੋਣਾ। ਤੇ ਸਾਡੇ ਪਿੰਡ ਵਾਸੀਆਂ, ਮੈਂ ਸਭ ਤੋਂ ਵੱਡੀ ਬੇਨਤੀ ਧੰਨਵਾਦ ਪਿੰਡ ਵਾਸੀਆਂ ਦਾ ਕਰਦਾ ਕਿ ਪਿੰਡ ਵਾਸੀਆਂ ਨੇ ਕੋਸ਼ਿਸ਼ ਕੀਤੀ ਵੀ ਜਦੋਂ ਇਨਸਾਨ ਕਿਸੇ ਦੇ ਘਰੋਂ ਚਲਾ ਜਾਂਦਾ ਹੈ, ਉਹ ਤਾਂ ਆਪਾਂ ਭਰ ਨਹੀਂ ਸਕਦੇ।
ਭਰ ਨਹੀਂ ਸਕਦੇ।
ਜਦੋਂ ਕੋਈ ਪਸ਼ੂ ਇਦਾਂ ਦੀ ਹਾਦਸਾ ਹੋ ਗਿਆ ਕਿਸੇ ਕਿਸਾਨ, ਸਾਡਾ ਪਿੰਡ ਵਾਸੀ ਮੋਢੇ ਦੇ ਮੋਢਾ ਖੜ ਕੇ ਤੇ ਅੱਜ ਸਾਡੇ ਕੋਲੇ ਵੀ ਡਾਕਟਰੀ ਇਲਾਜ ਜਿੰਨਾ ਹੋਇਆ ਉਹਦੇ ਪੈਸੇ ਤੇ ਜਾਂ ਸਾਡੇ ਕੋਲੇ ਇੱਕ ਮੈਂਸ ਦੇ ਪੈਸੇ ਸਾਡੇ ਕੋਲੇ ਆ ਗਏ ਨੇ।
ਮੋਢਾ ਨਾਲ ਮੋਢਾ ਲਾ ਕੇ ਖੜਦਾ ਬਾਈ।
ਉਸ ਤੋਂ ਬਾਅਦ ਅਸੀਂ ਹੋਰ ਵੀ ਇੱਕ ਮੈਂਸ ਮੰਨ ਲਓ ਵੀ ਬਾਹਰਲੀਆਂ ਸੰਸਥਾਵਾਂ ਮੈਨੂੰ ਫੋਨ ਵੀ ਕਰ ਰਹੀਆਂ ਨੇ ਵੀ ਕੋਈ ਕਿਸੇ ਲੋੜ ਆ ਸਾਡੀ ਵੀ ਮਦਦ ਲਓ, ਅਸੀਂ ਉਹਨਾਂ ਤੋਂ ਵੀ ਲਵਾਂਗੇ। ਉਸ ਤੋਂ ਬਾਅਦ ਜੀ ਇੱਕ ਮੈਂਸ ਆਪਣੇ ਇਹਦੇ ਭਰਾ ਹੈ ਹਰਜੀਤ ਸਿੰਘ ਜੀ, ਉਹਨਾਂ ਵੱਲੋਂ ਕਹਿਤਾ ਵੀ ਅਸੀਂ ਭਾਈ ਇੱਕ ਮੈਂਸ ਮੈਂ ਲੈ ਕੇ ਦੇਊਂਗਾ ਤੇ ਇੱਕ ਮੈਂਸ ਸਾਡੇ ਪਿੰਡ ਵੱਲੋਂ ਸਾਰੇ ਸਹਿਯੋਗ ਨਾਲ ਦਿੱਤਾ ਜਾਊਗਾ, ਜਿਹੜਾ ਡਾਕਟਰੀ ਖਰਚਾ ਹੋਇਆ ਉਹ ਵੀ ਸਾਡੇ ਪਿੰਡ ਵੱਲੋਂ ਦਿੱਤਾ ਜਾਊ।
ਤੇ ਇੱਕ ਬੇਨਤੀ ਕਰਦੇ ਆ ਕਿ ਚਲੋ ਪਿੰਡ ਨੇ ਤਾਂ ਸਾਥ ਦਿੱਤਾ, ਜਿੰਨੇ ਵੀ ਮੇਰੇ ਬਾਹਰ ਜਿਹੜੇ ਭਾਈਚਾਰਾ ਰਹਿੰਦਾ, ਜਿੰਨੇ ਵੀ ਮੇਰੇ NRI ਭਰਾ ਨੇ, ਤੁਹਾਡੇ ਪਰਮਾਤਮਾ ਨੇ ਖਜ਼ਾਨੇ ਬਹੁਤ ਵੱਡੇ ਦਿੱਤੇ ਹੋਏ ਆ। ਤੁਸੀਂ ਆਪਾਂ ਇਸ ਭਰਾ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਅਕਾਊਂਟ ਨੰਬਰ ਵੀ ਸਕਰੀਨ ਤੇ ਚੱਲੀ ਜਾਂਦਾ, ਗੂਗਲ ਪੇ ਨੰਬਰ ਚੱਲੀ ਜਾਂਦਾ। ਤੁਸੀਂ ਵੱਧ ਤੋਂ ਵੱਧ ਪਰਿਵਾਰ ਨਾਲ ਖੜਨਾ ਆਪਾਂ, ਕਿਉਂਕਿ ਖੜਨਾ ਚਾਹੀਦਾ। ਜੇ ਪੰਜਾਬੀਅਤ ਦੀ ਗੱਲ ਕਰੀਏ ਕਿ ਪੰਜਾਬੀਆਂ ਦੇ ਦਿਲ ਬਹੁਤ ਪਰਮਾਤਮਾ ਨੇ ਵੱਡੇ ਦਿੱਤੇ ਆ। ਗੁਰੂਆਂ ਨੇ ਆਪਾਂ ਨੂੰ ਇੱਕ ਹੀ ਸਿਖਾਇਆ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਬਾਕੀ ਸਾਰੀ ਸੰਗਤ ਦਾ ਸਾਥ ਆ ਜੀ। ਤੇ ਪਿੰਡ ਵਾਸੀ ਆ ਜੀ, ਖਿਆਲੀ ਚਹਿਲਾਂਵਾਲੀ ਪਿੰਡ ਆ ਜੀ, ਨੇੜੇ ਝਨੀਰ ਪੈ ਜਾਂਦਾ, ਜ਼ਿਲ੍ਹਾ ਮਾਨਸਾ ਪੈ ਜਾਂਦਾ। ਤਾਂ ਇਹ ਪਰਿਵਾਰ ਦੇ ਜਿਹੜੇ ਪਸ਼ੂ ਸੂਣ ਵਾਲੇ ਸੀਗੀਆਂ, ਮੱਝਾਂ ਸੂਣ ਵਾਲੀਆਂ ਸੀਗੀਆਂ, ਬੜੀਆਂ ਆਸਾਂ ਸੀਗੀਆਂ ਇਸ ਵੀ ਆਪਾਂ ਕਾਰੋਬਾਰ ਦੇ ਵਿੱਚ ਵਾਧਾ ਹੋਣਾ, ਪਰ ਪਰਮਾਤਮਾ ਨੂੰ ਹੋਰ ਮਨਜ਼ੂਰ ਭਾਣਾ ਵਾਪਰਿਆ ਬਹੁਤ ਵੱਡਾ, ਜੋ ਸੰਗਤ ਪਿੱਛੇ ਖੜੀ ਆ, ਇਹ ਖਿਆਲੀ ਚਹਿਲਾਂਵਾਲੀ ਦੀ ਸੰਗਤ ਖੜੀ ਆ ਜੀ। ਤੇ ਪਰਿਵਾਰ ਨੇ ਤੇ ਪਿੰਡ ਨੇ ਮਿਲ ਜੁਲ ਕੇ ਵੀ ਬਹੁਤ ਜ਼ਿਆਦਾ ਮਦਦ ਕੀਤੀ ਆ। ਤਾਂ ਆਪਾਂ ਵੀ ਇੱਕ ਬੇਨਤੀ ਕਰਦੇ ਆ ਸੱਚੇ ਪਾਤਸ਼ਾਹ ਕਰਕੇ ਵੀ ਇਦਾਂ ਦੇ ਪਰਿਵਾਰ ਨਾਲ ਹਾਦਸਾ ਕਾਹਨੂੰ ਵਾਪਰੇ, ਕਿਉਂਕਿ ਬੜੀਆਂ ਆਸਾਂ ਹੁੰਦੀਆਂ। ਆਪਾਂ ਜਿਹੜੇ ਮਾਲ ਪਸ਼ੂ ਹੁੰਦੇ ਨੇ ਪੁੱਤਾਂ ਧੀਆਂ ਵਾਂਗੂ ਪਾਲਦੇ ਨੇ ਤੇ ਬੜੀਆਂ ਆਸਾਂ ਰੱਖਦੇ ਆ। ਤੇ ਵੱਧ ਤੋਂ ਵੱਧ ਗਰੁੱਪਾਂ ਨਾਲ ਆਪਾਂ ਵੱਧ ਤੋਂ ਵੱਧ ਇਹ ਸ਼ੇਅਰ ਕਰਨਾ, ਤਾਂ ਜੋ ਆਪਾਂ ਪਰਿਵਾਰ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।